ਬਲਾਕ ਸਮਿਤੀ ਚੋਣਾਂ ਦੇ ਦੌਰਾਨ ਹਰ ਥਾਂ ਤੋਂ ਹੰਗਾਮੇ ਦੀ ਖਬਰਾਂ ਸਾਹਮਣੇ ਆ ਰਹੀਆਂ। ਸਮਾਣਾ ਬਲਾਕ ਸਮਿਤੀ ਚੋਣ ਦੇ ਵਿੱਚ ਰੰਧਾਵਾ ਜ਼ੋਨ ਤੋਂ ਉਮੀਦਵਾਰ ਸੀ ਸੁਰਿੰਦਰ ਕੌਰ, ਉਸਕੀ ਫਾਈਲ ਉਸਨੇ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਹੈ, ਉਹਨਾਂ ਦਾ ਕਹਿਣਾ ਹੈ ਕਿ ਜਿਸ ਟਾਈਮ ਅਸੀਂ ਚੋਣ ਅਧਿਕਾਰੀ ਕੋਲ ਗਏ, ਉੱਥੋਂ ਉਹਦੀ ਫਾਈਲ ਖੋ ਕੇ ਕੋਈ ਵਿਅਕਤੀ ਭੱਜਿਆ, ਲੇਕਿਨ ਇਹਨਾਂ ਨੇ ਉਸ ਵਿਅਕਤੀ ਨੂੰ ਵੀ ਕਾਬੂ ਕਰ ਲਿਆ ਔਰ ਪੁਲਿਸ ਕੇ ਹਵਾਲੇ ਵੀ ਕਰ ਦਿੱਤਾ ਹੈ। ਹੁਣ ਪੁਲਿਸ ਨੇ ਜਾਂਚ ਕਰਨੀ। ਰੰਧਾਵਾ ਜ਼ੋਨ ਤੋਂ ਆਜ਼ਾਦ ਉਮੀਦਵਾਰ ਸੀ ਸੁਰਿੰਦਰ ਕੌਰ। ਪਰਿਵਾਰ ਦਾ ਆਰੋਪ ਹੈ ਵੀ ਇਸ ਤਰ੍ਹਾਂ ਦੀ ਜਿਹੜੀ ਘਟਨਾਵਾਂ ਹੋ ਰਹੀਆਂ ਪੰਜਾਬ ਦੇ ਵਿੱਚ। ਇਸ ਤੋਂ 2 ਘੰਟੇ ਪਹਿਲੇ ਕਾਂਗਰਸ ਕੇ ਉਮੀਦਵਾਰ ਥਾ ਗਾਜੀਪੁਰ ਜ਼ੋਨ ਤੋਂ, ਉਸਕੀ ਫਾਈਲ ਖੋ ਕੇ ਫਾੜੀ ਗਈ ਔਰ ਇਸ ਤਰ੍ਹਾਂ ਹੀ ਇਹ ਘਟਨਾ ਦੂਜੀ ਹੋਈ ਹੈ। ਪੁਲਿਸ ਇਸ ਮਾਮਲੇ ਕੀ ਵੀ ਜਾਂਚ ਕਰੇਗੀ। ਜਿਹੜੇ ਉਮੀਦਵਾਰ ਦੇ ਸਮਰਥਕ ਥੇ, ਉਹਨਾਂ ਨੇ ਕਥਿਤ ਜਿਹੜਾ ਫਾਈਲ ਫਾੜਨ ਵਾਲਾ ਥਾ, ਪੁਲਿਸ ਕੇ ਹਵਾਲੇ ਵੀ ਕਰਦਾ ਸਿਟੀ ਪੁਲਿਸ ਦੇ।
ਇਹ ਮੇਰੇ ਮਾਤਾ ਦੇ ਭਰੇ ਸੀ ਜੀ ਤੇ ਉਹਨਾਂ ਦਾ ਖੋਹ ਕੇ ਪਾੜਤੇ ਜੀ। ਪੁਲਿਸ ਵਾਲਿਆਂ ਦੇ ਕੋਲੋਂ ਜਾ ਰਿਹਾ ਬੰਦਾ, ਇਹਨਾਂ ਨੇ ਫੜਿਆ ਨਹੀਂ। ਆਜ਼ਾਦ ਜੀ।
ਆਜ਼ਾਦ ਕਿਹੜੇ ਜ਼ੋਨ ਤੋਂ?
ਰੰਧਾਵਾ।
ਰੰਧਾਵਾ ਜ਼ੋਨ।
ਰਖੜਾ ਸਾਹਿਬ ਵੱਲੋਂ ਨੇ, ਰਖੜਾ ਸਾਹਿਬ ਵੱਲੋਂ ਕਾਗਜ਼ ਭਰਨ ਦਾ ਇਹ ਪੁਲਿਸ ਸਾਹਮਣੇ ਖੜੀ ਹੈ ਔਰ ਬੰਦਾ ਕਾਗਜ਼ ਖੋ ਕੇ ਜਾ ਰਿਹਾ ਹੈ।
ਕਿੱਥੋਂ ਖਾ ਕੇ ਲਿਆ?
ਅੰਦਰੋਂ, ਐਸਡੀਐਮ ਦਫ਼ਤਰ ਦੇ ਅੰਦਰੋਂ ਹੀ।
ਦਫ਼ਤਰ ਤੋਂ?
ਹਾਂਜੀ, ਪੁਲਿਸ ਸਾਹਮਣੇ ਖੜੀ ਹੈ। ਮੈਂ ਰੌਲਾ ਵੀ ਪਾਇਆ, ਪੁਲਿਸ ਨੇ ਕੋਈ ਸਪੋਰਟ ਨਹੀਂ ਕੀਤੀ ਸਾਡੀ।
ਮੇਰਾ ਨਾਮ ਹਰਮਨ ਬਾਲਾ ਜੀ।
ਹਾਂ, ਤੁਸੀਂ ਕਿਹੜੇ ਜ਼ੋਨ ਤੋਂ ਖੜੇ?
ਅਸੀਂ ਰੰਧਾਵਾ ਚੌਂਕ ਤੋਂ ਖੜੇ ਨਹੀਂ ਜੀ, ਸਾਡਾ ਉਮੀਦਵਾਰ ਖੜਾ ਜੀ ਸੁਖਿੰਦਰ ਸਿੰਘ।
ਕੀ ਨਾਮ ਹੈ ਉਹਦਾ?
ਸੁਖਿੰਦਰ ਕੌਰ, ਵਾਈਫ ਆਫ ਮਹਿੰਗਾ ਸਿੰਘ। ਬੰਦਾ ਪਤਾ ਨਹੀਂ ਕਿਉਂ ਨਾ ਕੌਣ ਨਹੀਂ, ਸਾਡੀ ਫਾਈਲ ਪਾੜ ਕੇ ਚੱਲ ਗਿਆ ਜੀ।
ਕੋਈ ਉਮੀਦਵਾਰ
ਹਾਂਜੀ, ਇੱਕ ਕੈਂਡੀਡੇਟ ਸਾਡਾ ਜੀ।
ਕੀ ਨਾਮ ਸੀ ਉਹਦਾ?
ਸੁਖਿੰਦਰ ਕੌਰ, ਵਾਈਫ ਆਫ ਮਹਿੰਗਾ ਸਿੰਘ।
ਰੰਧਾਵਾ ਜ਼ੋਨ ਤੋਂ?
ਹਾਂਜੀ।
ਕਿਹੜੀ ਪਾਰਟੀ?
ਬੰਦਾ ਕਾਬੂ ਕਰਕੇ ਪੁਲਿਸ ਨੂੰ ਹੈਂਡਓਵਰ ਦੇ ਦਿੱਤਾ ਜੀ।
ਐਸਐਚਓ ਹੈ, ਸਬ ਇੰਸਪੈਕਟਰ। ਇਹ ਤਾਂ ਆਮ ਆਦਮੀ ਦੇ ਬੰਦਿਆਂ ਨੇ ਨਾ ਇੰਨਾ ਆਤੰਕ ਮਚਾ ਰੱਖਿਆ ਸ਼ਹਿਰ ਦੇ ਵਿੱਚ, ਲੋਕਾਂ ਨੂੰ ਕਾਗਜ਼ ਨਹੀਂ ਭਰਨ ਦਿੰਦੇ। ਪਹਿਲਾਂ ਵੀ ਖੋਹ ਕੇ ਭੱਜੇ ਨੇ, ਆ ਹੁਣ ਵੀ ਰੰਧਾਵਾ ਜ਼ੋਨ ਤੋਂ ਆ ਕੋਈ ਸਰਦਾਰ ਸਾਹਿਬ ਦੇ ਆਪਣੇ ਨਾਲ ਦੀ ਨਾਲ ਖੋਹ ਕੇ ਭੱਜ ਗਿਆ। ਰੰਧਾਵਾ ਜ਼ੋਨ ਤੋਂ ਸੁਰਿੰਦਰ ਕੌਰ ਦੇ ਕਾਗਜ਼ ਸੀਗੇ, ਵਾਈਫ ਆਫ ਮਹਿੰਗਾ ਸਿੰਘ, ਆਜ਼ਾਦ ਉਮੀਦਵਾਰ ਸੀ। ਇੰਨਾ ਇੰਨਾ ਗੁੰਡਾਗਰਦੀ ਫੈਲਾ ਰੱਖੀ ਹੈ, ਕੋਈ ਅੰਤ ਹੀ ਨਹੀਂ। ਇਹ ਬੁਰਾ ਹਾਲ ਹੋਇਆ ਪਿਆ ਹੈ ਸਰਕਾਰ ਦਾ।
ਵੀ ਨਾਲ ਸੀ ਜੀ ਜਿਹੜਾ
ਜਿਹੜੇ ਇਹ ਬੰਦੇ ਨੇ ਕਾਗਜ਼ ਪਾੜੇ ਨੇ, ਇਹ ਰੰਧਾਵਾ ਜ਼ੋਨ ਤੋਂ ਇਹਦੇ ਘਰ ਵਾਲੀ ਆਪ ਕੈਂਡੀਡੇਟ ਹੈ।
ਅੱਛਾ।
ਇਹਨੇ
ਇਹ ਕਿਹੜੀ ਪਾਰਟੀ ਕੀ ਹੈ?
ਆਮ ਆਦਮੀ ਪਾਰਟੀ ਦਾ ਇਹ ਕੈਂਡੀਡੇਟ ਹੈ, ਇਹਦੇ ਘਰ ਵਾਲੀ।
ਇਸੇ ਕਰ ਲਈ ਉਮੀਦਵਾਰ ਹੈ।
ਹਾਂ, ਪੁਲਿਸ ਦੇ ਅੰਦਰ ਹੋਣ ਦੇ ਬਾਵਜੂਦ ਐਸਡੀਐਮ ਦੇ ਦਫ਼ਤਰ ਦੇ ਕੋਲੋਂ ਪਾੜ ਕੇ ਐ ਖਿੱਚ ਕੇ ਲੈ ਕੇ ਪਾੜਤੇ ਨੇ ਕਾਗਜ਼। ਤਹਿਸੀਲ ਰੋਡ ਤੇ ਜਾਂਦੇ ਲੋਕਾਂ ਨੇ ਫੜ ਕੇ ਸਾਥ ਦਿੱਤਾ ਹੈ, ਤਾਂ ਕਰਕੇ ਇਹਨੂੰ ਫੜ ਕੇ ਇੱਥੇ ਐਸਐਚਓ ਆਪਣਾ ਸਬ ਇੰਸਪੈਕਟਰ ਕੁਲਦੀਪ ਸਿੰਘ ਨੂੰ ਉਹਦੇ ਸਪੁਰਦ ਕਰ ਦਿੱਤਾ ਹੈ।
ਮੇਰਾ ਨਾਮ ਅਮਰਜੀਤ ਸਿੰਘ ਹੈ ਜੀ।
ਹਾਂ, ਪਿੰਡ?
ਪਿੰਡ ਰੰਧਾਵਾ ਜੀ।
ਹਾਂ, ਕੈਂਡੀਡੇਟ ਕੌਣ ਸੀ?
ਕੈਂਡੀਡੇਟ ਸੁਰਿੰਦਰ ਕੌਰ ਜੀ, ਮੇਰੀ ਭਰਜਾਈ ਹੈ ਜੀ।
ਭਰਜਾਈ ਹੈ।
ਹਾਂਜੀ।
ਤੇ ਫਾਈਲ ਕਿੱਥੇ ਖੋਈ ਹੈ?
ਫਾਈਲ ਅੰਦਰ ਐਸਡੀਐਮ ਦੇ ਦਫ਼ਤਰ ਦੇ ਅੱਗੇ ਸਾਂ, ਪ੍ਰਸ਼ਾਸਨ ਕੋਲ ਖੜਾ ਹੈ ਜੀ। ਹੱਥਾਂ ਤੋਂ ਫਾਈਲ ਖੋ ਕੇ ਮੈਂ ਪਿੱਛੇ ਭੱਜਿਆ, ਲੈ ਕੇ ਭੱਜ ਗਿਆ। ਜਿਹੜਾ ਕੈਂਡੀਡੇਟ ਹੈ ਝਾੜੂ ਵਾਲਾ, ਉਹ ਵੀ ਨਾਲ ਹੈ ਜੀ। 500 ਮੀਟਰ ਉੱਥੇ।
ਖੋ ਕੇ ਲੈ ਕੇ ਆਏ ਨੇ ਪੁਲਿਸ ਦੇ ਨਾਕੇ ਦੇ ਅੰਦਰੋਂ 500 ਮੀਟਰ
ਖੜੇ ਸੀ ਜਦੋਂ ਫਾਇਰ ਖੋ ਕੇ ਲੈ ਕੇ ਗਏ।
ਕਿਸ ਤਰ੍ਹਾਂ ਕਾਬੂ ਕੀਤਾ ਫਿਰ ਇਹਨੂੰ?
ਉਹ ਪਿੱਛੇ ਭੱਜ ਕੇ ਗਏ ਆ ਜੀ।
ਹੋ ਗਈ ਨਾ, ਉਹ ਮੈਂ ਕਹਿਤਾ ਜੀ ਜਾ ਰਿਹਾ ਉਹ।
ਅੱਜ ਸਾਡਾ ਲਾਸਟ ਡੇ ਆਫ ਨੋਮੀਨੇਸ਼ਨ 'ਚ ਬਲਾਕ ਸਮਾਣਾ 'ਚ ਜਿਹੜੀ ਪੰਚਾਇਤ ਸਮਿਤੀ ਦੀ ਨੋਮੀਨੇਸ਼ਨ 75 ਰਿਸੀਵ ਹੋਈਆਂ ਸਾਡੇ ਕੋਲ। ਵੱਖ-ਵੱਖ ਪੋਲੀਟੀਕਲ ਪਾਰਟੀਆਂ ਦਾ ਆਜ਼ਾਦ ਉਮੀਦਵਾਰਾਂ ਵੱਲੋਂ ਇਹ 75 ਨਾਮਜ਼ਦਗੀਆਂ ਪੱਤਰ ਪ੍ਰਾਪਤ ਕੀਤੇ ਗਏ ਨੇ ਤੇ ਕੱਲ ਨੂੰ ਇਹਨਾਂ ਦੀ ਸਕਰੂਟਨੀ ਕੀਤੀ ਜਾਏਗੀ। 11 ਵਜੇ ਦਾ ਸਮਾਂ ਹੈ, ਕੋਈ ਵੀ ਉਮੀਦਵਾਰ ਆ ਕੇ ਹਾਜ਼ਰ ਹੋ ਸਕਦਾ ਹੈ, ਸਕਰੂਟਨੀ 'ਚ ਭਾਗ ਲੈ ਸਕਦਾ ਹੈ।
ਇਹਨੂੰ ਸਰ, ਜਿਸ ਤਰ੍ਹਾਂ ਕੁਝ ਉਮੀਦਵਾਰਾਂ ਵੱਲੋਂ ਕਿਹਾ ਗਿਆ ਵੀ ਸਾਡੇ ਨਾਮਜ਼ਦਗੀ ਫਾਰਮ ਫਾਈਲਾਂ ਫਾੜ ਦਿੱਤੀ ਗਈਆਂ, ਉਹ ਘਟਨਾ ਕਿੱਥੇ ਦੀ ਹੈ? ਤੁਸੀਂ ਉਸ ਤੇ ਕੋਈ ਕਾਰਵਾਈ, ਬੰਦਾ ਫੜਿਆ ਵੀ ਹੈ ਮਤਲਬ ਵਿਰੋਧੀ ਪਾਰਟੀਆਂ ਨੇ?
ਮੈਂ ਜਸਟ ਜਿਵੇਂ ਮੀਡੀਆ ਤੇ ਦੇਖਿਆ ਜਾਂ ਡੀਐਸਪੀ ਸਮਾਨਾ ਮੇਰੀ ਗੱਲ ਹੋਈ ਤਾਂ ਉਹਨਾਂ ਵੱਲੋਂ, ਡੀਐਸਪੀ ਸਮਾਨਾ ਵੱਲੋਂ ਬਰੀਫਿੰਗ ਮਿਲੀ ਹੈ ਕਿ ਕਾਫੀ ਜਿਵੇਂ ਸੜਕ ਦੇ, ਪਤਾ ਨਹੀਂ ਮੈਨੂੰ ਇਹ ਐਗਜ਼ੈਕਟ ਤਾਂ ਨਹੀਂ ਲੋਕੇਸ਼ਨ ਪਤਾ, ਕਿਉਂਕਿ ਸਾਡੀ ਬਿਲਡਿੰਗ 'ਚ ਤਾਂ ਕੋਈ ਇਹੋ ਜਿਹੀ ਘਟਨਾ ਨਹੀਂ ਹੋਈ। ਸਾਡੀ ਸਾਰੀ ਸਿਕਿਉਰਿਟੀ ਇੱਥੇ ਲੱਗੀ ਹੋਈ ਸੀ ਤੇ ਜੇ 75 ਨੋਮੀਨੇਸ਼ਨਸ ਰਿਸੀਵ ਹੋ ਰਹੀਆਂ ਨੇ, that means something. ਸਾਡਾ ਕੋਈ ਇਹੋ ਜਿਹਾ ਪੰਚਾਇਤ ਸਮਿਤੀ 15 ਜ਼ੋਨਸ ਨੇ, ਇੱਕ ਵੀ ਸਮਿਤੀ ਇਹੋ ਜਿਹੀ ਨਹੀਂ ਹੈਗੀ ਜਿਹ 'ਚ ਦੋ ਜਾਂ ਤਿੰਨ ਪਾਰਟੀਆਂ ਨਾ ਆਈਆਂ ਹੋਣ। ਕੋਈ ਵੀ ਸਿੰਗਲ ਪਾਰਟੀ ਵੱਲੋਂ ਸਿੰਗਲ ਨੋਮੀਨੇਸ਼ਨ ਵਾਲਾ ਕੋਈ ਵੀ ਮੇਰੀ ਸੰਮਤੀ ਨਹੀਂ ਹੈਗੀ ਹੈ। ਤੇ ਉਹ ਡੀਐਸਪੀ ਸਮਾਨਾ ਜੀ ਦੇ ਦੱਸੇ ਅਨੁਸਾਰ ਜਿਹੜੇ ਹੈਗੇ ਉਹ ਕਿਤੇ ਬਾਹਰ ਦੀ ਘਟਨਾ ਸੀ ਤੇ ਜਿਹੜੇ ਵੀ ਸ਼ਰਾਰਤੀ ਵਿਅਕਤੀ ਵੱਲੋਂ ਕੋਈ ਇਹੋ ਜਿਹੀ ਹਰਕਤ ਕੀਤੀ ਗਈ ਸੀ, ਉਹਨਾਂ ਨੇ ਉਹਨਾਂ ਨੂੰ ਮੌਕੇ ਤੇ ਫੜਿਆ ਵੀ ਹੈ ਤੇ ਐਫਆਈਆਰ ਵਗੈਰਾ ਲੌਂਚ ਕਰਤੀ ਹੈ। ਪੁਲਿਸ ਪ੍ਰਸ਼ਾਸਨ ਵੱਲੋਂ ਆਪਣੀ ਜਿਹੜੀ ਕਾਰਵਾਈ ਕੀਤੀ ਜਾ ਚੁੱਕੀ ਹੈ। ਇਹਦੀ ਡਿਟੇਲ ਬਾਕੀ ਡੀਐਸਪੀ ਸਮਾਨਾ ਵੱਲੋਂ ਦਿੱਤੀ ਜਾਏਗੀ। ਤੇ ਸਾਨੂੰ ਜਿਹੜੀਆਂ ਸੀਗੀਆਂ ਸੀਨੀਅਰ ਅਫਸਰ ਤੋਂ ਹਦਾਇਤਾਂ ਸੀਗੀਆਂ ਵੀ ਜੇ ਇਹੋ ਜਿਹਾ ਕੋਈ ਘਟਨਾ ਹੋਈ ਹੈ ਤਾਂ ਉਸ ਕੈਂਡੀਡੇਟ ਨੂੰ ਪਾਰਟਿਕੂਲਰ ਐਕਸਟਰਾ ਟਾਈਮ ਦੇ ਦਿੱਤਾ ਜਾਵੇ। ਤਾਂ ਅਸੀਂ ਉਹਨਾਂ ਵੱਲੋਂ ਅਸੀਂ ਇੱਥੇ ਬਾਰ-ਬਾਰ ਅਨਾਉਂਸਮੈਂਟ ਵੀ ਕਰਦੇ ਰਹੇ ਹਾਂ। ਅਸੀਂ 2:30 ਵਜੇ ਤੋਂ ਬਾਅਦ ਅਨਾਉਂਸਮੈਂਟਸ ਕਰਦੇ ਰਹੇ ਵੀ ਕਿਸੇ ਨੇ ਵੀ ਨੋਮੀਨੇਸ਼ਨ ਦੇਣੀ ਹੈ ਤਾਂ ਆ ਸਕਦਾ ਹੈ। ਤੇ ਇਹਨਾਂ ਲਈ ਵੀ ਅਸੀਂ ਸਪੈਸ਼ਲ ਅਨਾਉਂਸਮੈਂਟ ਕੀਤੀ ਸੀ ਤੇ ਉਹ ਆ ਵੀ ਗਏ ਸੀਗੇ। ਉਹਨਾਂ ਦੇ ਜਿਹੜੇ ਸਪੋਰਟਰ ਕਹਿ ਦਿੰਦੇ ਆਪਾਂ, ਆਏ ਸੀ ਕਿ ਅੰਦਰ ਬੈਠੇ ਸੀ। ਉਹ ਕਹਿੰਦੇ ਸੀ ਸਾਡੇ ਕੈਂਡੀਡੇਟ ਆਉਣਗੇ, ਤਾਂ ਅਸੀਂ ਉਹਨਾਂ ਨੂੰ ਕਿਹਾ ਕਿ ਅਸੀਂ ਤੁਹਾਡੀ ਵੇਟ ਕਰਾਂਗੇ। ਤਾਂ ਉਹਨਾਂ ਨੇ ਸਾਨੂੰ ਕਿਹਾ ਸੀ 10 ਮਿੰਟ, 20 ਮਿੰਟ ਸਾਨੂੰ ਦਿਓ, ਉਹ ਸਾਡੇ ਕੈਂਡੀਡੇਟ ਆ ਰਹੇ ਨੇ। ਬਟ ਉਹਨਾਂ ਦੀ ਕੋਈ ਤਬੀਅਤ ਖਰਾਬ ਜਾਂ ਉਹਨਾਂ ਦੇ ਕੋਈ reasons best known to them. ਤਾਂ 3:25 ਵੱਲੋਂ ਜਦੋਂ ਉਹਨਾਂ ਨੇ ਆ ਕੇ ਦੱਸਿਆ ਕਿ ਸਾਡੇ ਹੁਣ ਕੈਂਡੀਡੇਟ ਨੇ ਆਉਣਾ ਨਹੀਂ, ਸਾਡੀ ਨੋਮੀਨੇਸ਼ਨ ਜਿਹੜੀਆਂ ਸੀਗੀਆਂ ਉਹ ਆ ਚੁੱਕੀਆਂ ਨੇ, ਉਸ ਤੋਂ ਬਾਅਦ ਫਿਰ ਅਸੀਂ ਉਹਨਾਂ ਦੀ ਜਿਹੜੀ ਸਪੈਸ਼ਲ ਵਿੰਡੋ ਉਹਨਾਂ ਵਾਸਤੇ ਰੱਖੀ ਸੀ, ਉਹ ਅਸੀਂ ਬੰਦ ਕੀਤੀ। ਅਦਰਵਾਈਜ਼ ਸਾਡੀ ਸਾਰੀ ਪ੍ਰਕਿਰਿਆ 3 ਵਜੇ ਜਿਹੜੀ ਹੈਗੀ ਹੈ ਪੀਸਫੁਲੀ ਮੁਕੰਮਲ ਹੋ ਚੁੱਕੀ ਸੀਗੀ। ਹੁਣ ਅਸੀਂ ਥੋੜ੍ਹੇ ਟਾਈਮ 'ਚ ਜਿਹੜੀ ਹੈਗੀ ਹੈ ਨੋਮੀਨੇਸ਼ਨ ਦੀ ਜਿਹੜੀ ਇੱਕ ਪਰਫਾਰਮਾ ਸ਼ੀਟ ਹੁੰਦੀ ਹੈ ਕਿ ਜ਼ੋਨ ਵਾਈਜ਼ ਕਿਹੜੀਆਂ ਕਿਹੜੀਆਂ ਨੋਮੀਨੇਸ਼ਨਸ ਆਏ ਨੇ, ਨੋਟਿਸ ਬੋਰਡ ਤੇ ਲਗਾ ਦਿੱਤੀ ਜਾਵੇਗੀ ਤੇ ਪਾਰਟੀਆਂ ਉਹਨੂੰ ਦੇਖ ਸਕਦੀਆਂ ਨੇ।
Thank you. Cameraman BK Garg ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.